ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਦੀ ਮਹੀਨਾਵਾਰ ਮੀਟਿੰਗ ਪ੍ਰਧਾਨ ਮਨਜੀਤ ਸਿੰਘ ਬਾਠ ਦੀ ਪ੍ਰਧਾਨਗੀ ਵਿੱਚ ਹੋਈ। ਮੀਟਿੰਗ ਵਿੱਚ ਵੱਖ-ਵੱਖ ਮੁੱਦੇ ਵਿਚਾਰੇ ਗਏ। ਸਭ ਤੋਂ ਪਹਿਲਾਂ ਪਰਾਲੀ ਦਾ ਮੁੱਦਾ ਵਿਚਾਰਿਆ ਗਿਆ। ਇਸੇ ਤਹਿਤ ਹੀ ਪਿੰਡ ਵਿੱਚ ਸਰਬਸੰਮਤੀ ਨਾਲ ਬਣ ਰਹੀਆਂ ਪੰਚਾਇਤਾਂ ਦੀ ਸ਼ਲਾਘਾ ਕੀਤੀ। ਗੱਲਬਾਤ ਦੌਰਾਨ ਸੰਯੁਕਤ ਕਿਸਾਨ ਭਲਾਈ ਸੰਸਥਾ ਦੇ ਆਗੂਆਂ ਨੇ ਦੱਸਿਆ ਕਿ ਪਿੰਡੀ ਸੈਦਾਂ ਏਰੀਏ ਦੇ ਮੈਂਬਰਾਂ ਨੇ ਸਾਨੂੰ ਦੱਸਿਆ ਹੈ ਕਿ ਕਈ ਥਾਵਾਂ ਤੇ ਸ਼ਰੇਆਮ ਸ਼ਾਮ ਨੂੰ ਸ਼ਰਾਬ ਦਾ ਨਸ਼ਾ ਵਰਤਾਇਆ ਜਾ ਰਿਹਾ ਹੈ। ਉਸ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕੀਤੀ। ਇਸ ਮੌਕੇ ਪ੍ਰਧਾਨ ਮਨਜੀਤ ਸਿੰਘ ਬਾਠ, ਡਾਕਟਰ ਕੁਲਵੰਤ ਸਿੰਘ ਨਿੱਝਰ, ਨਰਿੰਦਰਪਾਲ ਸਿੰਘ ਢਿੱਲੋਂ, ਨੰਬਰਦਾਰ ਸਾਹਿਬਜੀਤ ਸਿੰਘ ਪੱਖਾ, ਡਾਕਟਰ ਦਰਸ਼ਨ ਸਿੰਘ ਸਿੱਧੂ, ਰਛਪਾਲ ਸਿੰਘ ਪੱਖੇ, ਕਰਮਜੀਤ ਸਿੰਘ, ਹਰਦਿਆਲ ਸਿੰਘ ਬੋਲੀਆ, ਜਸਪਾਲ ਸਿੰਘ, ਅਮਰੀਕ ਸਿੰਘ ਸਰਾਏ ਅਜਨਾਲਾ, ਪ੍ਰਤਾਪ ਸਿੰਘ, ਹੋਰ ਆਗੂ ਅਤੇ ਸਮੂਹ ਮੈਂਬਰ ਹਾਜ਼ਰ ਸਨ। ਚੀਫ ਬਿਊਰੋ ਡਾਕਟਰ ਜਸਵੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਪਿੰਡੀ ਸੈਦਾਂ, ਚੁਗਾਵਾਂ।
ਆ ਗਿਆ। ਪਰ ਇੱਕ ਐਵੇਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਪਿਛਲੇ ਸਾਲ ਵੀ ਮੇਰੇ ਖਿਆਲ 'ਚ ਇੱਕ ਇੰਗਲਿਸ਼ ਦਾ ਚੈਨਲ ਸੀ, ਉਹ ਇੱਥੇ ਸਾਡੇ ਕੋਲ ਆਏ ਸੀ ਤੇ ਲਾਈਵ ਹੀ ਸਾਡੀ ਰਿਕਾਰਡਿੰਗ ਆਈ ਸੀ। ਉਹ ਬੀਬੀ ਨੂੰ ਮੈਂ ਫਿਰ ਸਵਾਲ ਕੀਤਾ ਵੀ ਭੈਣਾ, ਸਾਹਮਣੇ ਵੇਖ ਲਾ, ਸਾਡੇ ਖੇਤ ਵੇਖ ਲਾ, ਜੇ ਕਿਤੇ ਧੂੰਆਂ ਧਾਵਾਂ ਹੈਗਾ ਦੱਸੋ। ਅਸੀਂ ਹੁਣ ਉਹ ਗੱਲ ਹੀ ਪੰਡਾ ਬੰਨ੍ਹ ਕੇ ਥੋੜ੍ਹਾ ਧੂੰਆਂ ਦਿੱਲੀ ਸੁੱਟ ਆਉਂਦੇ ਆ ਕਿ ਅਸੀਂ ਕੋਰੀਅਰ ਕਰਕੇ ਧੂੰਆਂ ਸੁੱਟ ਆਉਂਦੇ ਆ। ਤੇ ਉਹਨੂੰ ਉੱਥੇ ਉਹ ਗੱਲ ਨਹੀਂ ਆਈ। ਮੈਂ ਕਿਹਾ ਸਾਡਾ ਸਮਾਨ ਸਾਫ਼ ਆ, ਸਾਡੇ ਤਾਰੇ ਵੇਖ ਲਾ, ਕਿਉਂਕਿ ਰਾਤ ਦਾ ਟਾਈਮ ਸੀ ਤੇ ਅਸੀਂ ਆਹ ਪਿਛਲੇ ਬੰਨੇ ਪੈਲੀ 'ਚ ਖਲੋਤੇ ਹਾਂ। ਤੇ ਮੈਂ ਕਿਹਾ ਤਾਂ ਆਪਣੇ ਕੈਮਰਾਮੈਨ ਨੂੰ ਕਹੋ ਵੀ ਉੱਪਰ ਵੇਖੇ, ਇਹਨੂੰ ਤਾਰੇ ਦੀਂਹਦੇ ਆ? ਜੇ ਤਾਰੇ ਦੀਂਹਦੇ ਸਮਝ ਲਓ ਵੀ ਅਸੀਂ ਅੱਗ ਨਹੀਂ ਲਾਉਂਦੇ। ਫਿਰ ਉਹ ਪੈਲੀ 'ਚ ਹੀ ਖਲੋਤਾ ਸੀ, ਮੈਂ ਕਿਹਾ ਇਹਨੂੰ ਪੁੱਛ ਲਓ ਵੀ ਇੱਥੇ ਕਿਤੇ ਅੱਗ ਲੱਗੀ ਦੀਂਹਦੀ ਆ, ਦੂਰ ਤੱਕ ਕੈਮਰਾ ਘੁਮਾ ਕੇ ਵੇਖ ਲੈ। ਤੇ ਮੈਂ ਕਿਹਾ ਰੱਬ ਦਾ ਵਾਸਤਾ ਜੀ, ਸਾਡੇ ਪੰਜਾਬ ਨੂੰ ਬਦਨਾਮ ਨਾ ਕਰੋ। ਸਿੰਘ ਧਾਲੀਵਾਲ ਜੀ, ਇਹ ਉਹ ਵੀਰ ਨੇ ਜਿਹੜੇ ਤਕਰੀਬਨ ਜਦੋਂ ਆਪਣਾ ਮੋਰਚਾ ਲੱਗਾ ਸੀ, ਇੱਕ ਸਾਲ ਤੋਂ ਵੱਧ ਆਪਾਂ ਦਿੱਲੀ ਬੈਠੇ ਸੀ ਤੇ ਸਭ ਤੋਂ ਵੱਧ ਇੱਕ ਸਾਲ ਉਹ ਇਹ ਸ਼ਖਸ ਦਿੱਲੀ ਰਹੇ ਨੇ ਮੋਰਚੇ ਤੇ, ਆਪਣੇ ਘਰ ਤੱਕ ਨਹੀਂ ਸੀ ਆਏ। ਇਹਨਾਂ ਵੱਲ ਵੇਖ ਕੇ ਅਸੀਂ ਉੱਥੇ ਗਏ, ਇਹਨਾਂ ਨੇ ਸਾਨੂੰ ਰੈਣ ਬਸੇਰਾ ਦਿੱਤਾ। ਉੱਦਾਂ ਹੀ ਦੋ ਤਿੰਨ ਵਾਰੀ ਆਪਣੇ ਤੌਰ ਤੇ ਗਏ ਸਾਂ। ਇਹਨਾਂ ਦੇ ਕਹਿਣ ਤੇ ਉੱਥੇ ਹੀ ਇੱਕ ਰੈਣ ਬਸੇਰਾ ਬਣਾਇਆ, ਉਹਦੇ ਨਾਲ ਸਾਡੀ ਥੋੜ੍ਹੀ ਥੋੜ੍ਹੀ ਰੌਣਕ ਵਧੀ ਔਰ ਇਹਨਾਂ ਦੀ ਬਦੌਲਤ ਜਿਹੜੇ ਆਪਾਂ ਜੇ ਅੱਜ ਇਕੱਠੇ
ਹਾਂਜੀ ਪ੍ਰਧਾਨ ਜੀ, ਅੱਜ ਉਹ ਮੀਟਿੰਗ ਕੀਤੀ ਗਈ ਹੈ ਸੰਯੁਕਤ ਕਿਸਾਨ ਭਲਾਈ ਸੰਸਥਾ ਦੀ, ਕਿਸ ਸੰਬੰਧ 'ਚ ਕੀਤੀ ਗਈ?
ਸਭ ਤੋਂ ਪਹਿਲਾਂ ਤੇ ਆਪ ਜੀ ਦੇ ਚੈਨਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜੋ ਸਾਡੀਆਂ ਖਬਰਾਂ ਨੂੰ ਦੇਸ਼ ਵਿਦੇਸ਼ ਤੱਕ ਪਹੁੰਚਾਉਂਦੇ ਨੇ। ਅੱਜ ਦੀ ਮੀਟਿੰਗ ਦੇ ਵਿੱਚ ਕਾਫੀ ਮਤੇ ਪਾਸ ਕੀਤੇ ਗਏ, ਜਿਹਦੇ ਵਿੱਚ ਮੇਨ ਮਤਾ ਇਹ ਸੀ ਕਿ ਹੁਣ ਝੋਨੇ ਦੀ ਕਟਾਈ ਹੋ ਰਹੀ ਹੈ ਤੇ ਕੱਟਣ ਤੋਂ ਬਾਅਦ ਜਿਹੜੀ ਪਰਾਲੀ ਇਹਨੂੰ ਅੱਗ ਨਾ ਲਾਈ ਜਾਵੇ ਤਾਂ ਜੋ ਵਾਤਾਵਰਨ ਖਰਾਬ ਨਾ ਹੋਵੇ ਅਤੇ ਇੱਕ ਜੀਵ ਜੰਤੂ ਨਹੀਂ ਮਰਦਾ ਅਤੇ ਇੱਕ ਇਹਦੀ ਜਿਹੜੀ ਆ ਇੱਕ ਰੂੜੀ ਦਾ ਕੰਮ ਕਰਦੀ ਆ। ਇਸ ਕਰਕੇ ਪਰਾਲੀਆਂ ਨੂੰ ਜਿਹੜੀ ਅੱਗ ਨਾ ਲਾਈ ਜਾਵੇ।
ਦੂਜਾ, ਸਰਪੰਚੀ ਦੇ ਚੋਣਾਂ ਮਤਲਬ ਕਿ ਐਲਾਨ ਹੋ ਗਿਆ ਹਨਾ, ਤੇ 15 ਤਰੀਕ ਨੂੰ ਉਹਦੇ ਸੰਬੰਧ ਵਿੱਚ ਤੁਸੀਂ ਕੀ?
ਹਾਂਜੀ, ਹੁਣ ਪਿੰਡਾਂ ਦੇ ਵਿੱਚ ਜਿਹੜਾ ਚੋਣ ਦੰਗਲ ਜਿਹੜਾ ਭਖਿਆ ਪਿਆ ਪੰਚਾਇਤੀ ਚੋਣਾਂ ਦਾ, ਅਤੇ ਸਾਰੇ ਜਿਹੜੇ ਆ ਕੈਂਡੀਡੇਟ ਉਹ ਆਪੋ ਆਪਣਾ ਜ਼ੋਰ ਲਾ ਰਹੇ ਆ। ਅਤੇ ਮੇਰੀ ਹਰ ਇੱਕ ਵੀਰ ਨੂੰ ਹਦਾਇਤ ਆ ਪਿੰਡਾਂ ਦੇ ਵਿੱਚ ਵੀ ਆਪਣਾ ਭਾਈਚਾਰਾ ਕਾਇਮ ਰੱਖੋ ਅਤੇ ਵਧੀਆ ਇਨਸਾਨ ਜਿਹੜੇ ਆ ਉਹਨਾਂ ਨੂੰ ਚੁਣਿਆ ਜਾਵੇ, ਤਾਂ ਜੋ ਜਿਹੜੇ ਪਿੰਡਾਂ ਦੇ ਵਿੱਚ ਨਿੱਕੇ ਮੋਟੇ ਝਗੜੇ ਜਾਂ ਜੋ ਵੀ ਕੋਈ ਫੈਸਲੇ ਹੁੰਦੇ ਉਹ ਪਿੰਡਾਂ ਦੇ ਵਿੱਚ ਹੀ ਕੀਤੇ ਜਾਣ ਅਤੇ ਵਧੀਆ ਇਨਸਾਨ ਜਿਹੜੇ ਚੁਣੇ ਜਾਣ, ਤਾਂ ਜੋ ਪਿੰਡਾਂ ਨੂੰ ਸਾਫ਼ ਸੁਥਰਾ ਬਣਾਉਣ, ਤਰੱਕੀ ਕਰਨ। ਅਤੇ ਨਾਲ ਹੀ ਉਹ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਨੌਜਵਾਨ ਨਸ਼ੇ ਕਰਦੇ ਆ, ਇਹ ਨਸ਼ੇ ਮੁਕਤ ਪਿੰਡਾਂ ਨੂੰ ਬਣਾਇਆ ਜਾਵੇ। ਇਸ ਕਰਕੇ ਸਾਰਿਆਂ ਨੂੰ ਹਦਾਇਤ ਹੈ ਕਿ ਵਧੀਆ ਇਨਸਾਨ ਚੁਣੋ ਅਤੇ ਆਪਣਾ ਭਾਈਚਾਰਾ ਖਰਾਬ ਨਹੀਂ ਕਰਨਾ। ਵੋਟ ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਨੂੰ ਪਾਓ ਅਤੇ ਆਪਣਾ ਭਾਈਚਾਰਾ ਖਰਾਬ ਨਹੀਂ ਕਰਨਾ ਅਤੇ ਸਾਰਿਆਂ ਨਾਲ ਰਿਸ਼ਤਾ ਨਾਤਾ ਬਣਾ ਕੇ ਰੱਖਣਾ ਅਤੇ ਚੰਗੇ ਇਨਸਾਨ ਦੀ ਚੋਣ ਕਰਨੀ। ਧੰਨਵਾਦ।